ਬੜੀਆਂ ਕੰਟਰੋਵਰਸੀਜ਼ ਹੋ ਰਹੀਆਂ ਨੇ, ਕਹਿ ਰਹੇ ਨੇ ਕਿ ਲੋਕ ਸੰਤ ਸੀਚੇਵਾਲ ਜੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਬੇਵਕੂਫ ਬਣਾ ਰਹੇ ਨੇ, ਜਦ ਕਿ ਪਾਣੀ ਕਾਲਾ ਦਾ ਕਾਲਾ ਹੀ ਹੈ।
ਦੇਖੋ ਜੀ, ਇਹ ਤੁਸੀਂ ਹੁਣ ਇੱਧਰ ਨੂੰ ਕੈਮਰਾ ਕਰੋ, ਤੁਹਾਨੂੰ ਬਿਲਕੁਲ ਕਾਲਾ ਦਿਸੂਗਾ।
ਬਿਲਕੁਲ ਜੀ, ਦਿਸ ਰਿਹਾ। ਸੋ ਅੱਜ ਕਈ ਗਲਤਫਹਿਮੀਆਂ ਜਾਂ ਭ੍ਰਾਂਤੀਆਂ ਦੂਰ ਹੋਣ ਜਾਣਗੀਆਂ, ਕਿਉਂਕਿ ਦਾਅਵਾ ਜਿਹੜਾ ਆ ਉਹ ਇਹ ਕੀਤਾ ਜਾ ਰਿਹਾ ਕਿ ਪਾਣੀ ਸਾਫ਼ ਹੋ ਚੁੱਕਿਆ, ਲੇਕਿਨ ਅਸਲ ਤਸਵੀਰ ਕੁਝ ਹੋਰ ਹੈ। ਹੁਣ ਚਲਦੀ ਵੀਡੀਓ ਦੇ ਵਿੱਚ ਅਸੀਂ ਲਾਈਵ ਇੱਕ ਵਾਰ ਪਾਣੀ ਦਾ ਸੈਂਪਲ ਲਵਾਂਗੇ ਔਰ ਦੇਖਾਂਗੇ ਕਿ ਅਸਲ ਸੱਚਾਈ ਜਿਹੜੀ ਇਸ ਪਾਣੀ ਦੀ ਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੇਵਕ ਵੱਲੋਂ ਜਿਹੜਾ ਆ ਪਾਣੀ ਬੁੱਢੇ ਦਰਿਆ ਦੇ ਵਿੱਚੋਂ ਭਰਿਆ ਜਾ ਰਿਹਾ। ਸੰਤ ਸੀਚੇਵਾਲ ਜੀ ਰਾਜ ਸਭਾ ਮੈਂਬਰ ਵੀ ਨੇ, ਕਹਿੰਦੇ ਨੇ ਕਿ ਜਿਹੜੇ ਲੀਡਰ ਸਾਹਿਬਾਨ ਹੁੰਦੇ ਨੇ ਉਹਨਾਂ ਨੂੰ ਇੱਕ ਰਾਜਸੀ ਕਲਚਰ ਹੁੰਦਾ ਹੈ। ਸੋ ਇੱਕ ਖਾਨਾ ਬਦੋਸ਼ ਦੀ ਤਰ੍ਹਾਂ ਟੈਂਟ ਲਾ ਕੇ ਰਹਿ ਰਹੇ ਨੇ, ਇੱਥੇ ਦਿੱਕਤ ਨਹੀਂ ਆਉਂਦੀ ਬਿਜਲੀ ਦੀ, ਪਾਣੀ ਦੀ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲੁਧਿਆਣਾ ਪ੍ਰਾਈਮ ਤੇ ਮੈਂ ਹਾਂ ਅਨੂਪ ਬੈਂਸ। ਬੁੱਢਾ ਦਰਿਆ ਜਿਹੜਾ ਇੱਕ ਬਹੁਤ ਹੀ ਭਖਦਾ ਹੋਇਆ ਮੁੱਦਾ ਹੈ ਪੰਜਾਬ ਦਾ, ਜਿਹਦੇ ਤੇ ਕਈ ਸਿਆਸੀ ਲੀਡਰਾਂ ਨੇ ਬੜੇ ਲੰਬੇ ਸਮੇਂ ਤੋਂ ਆਪਣੀਆਂ ਰੋਟੀਆਂ ਸੇਕੀਆਂ ਨੇ। ਕਈ ਸਵੈਭੂ ਸਮਾਜ ਸੇਵੀ, ਗੱਲ ਕਰ ਲਈਏ ਲੱਖੇ ਸਿਧਾਣੇ ਦੀ, ਅਮਿਤੋਜ ਮਾਨ ਦੀ, ਉਹਨਾਂ ਵੱਲੋਂ ਵੀ ਇਸ ਮੁੱਦੇ ਨੂੰ ਬੜੀ ਪ੍ਰਮੁੱਖਤਾ ਨਾਲ ਚੁੱਕਿਆ ਜਾਂਦਾ। ਰੀਸੈਂਟਲੀ ਇੱਕ ਵੀਡੀਓ ਕਾਫੀ viral ਹੋਈ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੀ, ਜਿਹੜੀ ਉਹਨਾਂ ਨੇ ਭੂਖੜੀ ਦੇ ਨੇੜੇ ਵੀਡੀਓ ਇੱਕ ਪਾਈ ਸੀਗੀ, ਜਿੱਥੇ ਪਾਣੀ ਬਿਲਕੁਲ ਜਿਹੜਾ ਸ਼ੀਸ਼ੇ ਦੀ ਤਰ੍ਹਾਂ ਸਾਫ਼ ਬੁੱਢੇ ਦਰਿਆ ਦਾ ਦੇਖਣ ਨੂੰ ਮਿਲਿਆ। ਲੇਕਿਨ ਉਸ ਵੀਡੀਓ ਦੇ ਉੱਤੇ ਕਾਫੀ ਕੰਟਰੋਵਰਸੀ ਜਿਹੜੀ ਦੇਖਣ ਨੂੰ ਮਿਲੀ। ਕਈ ਸਮਾਜ ਸੇਵਕਾਂ ਦਾ ਕਹਿਣਾ ਸੀਗਾ ਕਿ ਇਸ ਏਰੀਏ ਦੇ ਵਿੱਚ ਪਾਣੀ ਆਲਰੇਡੀ ਸਾਫ਼ ਸੀਗਾ ਔਰ ਕਿਤੇ ਨਾ ਕਿਤੇ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਜਿਹੜੀ ਟੀਮ ਹੈ ਉਹ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰ ਰਹੀ ਹੈ। ਅਸਲ ਦੇ ਵਿੱਚ ਜਿੱਥੇ ਪਾਣੀ ਗੰਦਾ ਹੈ, ਇਸ ਵਕਤ ਅਸੀਂ ਇਸ਼ਨਾਨ ਘਾਟ ਤੇ ਮੌਜੂਦ ਹਾਂ, ਜਿੱਥੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਵੱਲੋਂ ਇਸ਼ਨਾਨ ਘਾਟ ਬਣਾਇਆ ਗਿਆ ਸੀਗਾ। ਇੱਥੇ ਪਾਣੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਕਾਲਾ ਦਿਸ ਰਿਹਾ, ਲੇਕਿਨ ਇਸ ਪਾਣੀ ਦੀ ਅਸਲ ਸੱਚਾਈ ਕੀ ਹੈ, ਇਹਦੇ ਕਾਲੇ ਹੋਣ ਦਾ ਰੀਜ਼ਨ ਕੀ ਹੈ, ਜਾਂ ਫਿਰ ਕੀ ਇਹ ਪਾਣੀ ਸਾਫ਼ ਹੋ ਚੁੱਕਾ ਹੈ, ਇਸ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੀ ਟੀਮ ਤੋਂ ਉਹਨਾਂ ਦੇ ਸੇਵਕ ਜੁੜੇ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਤੁਹਾਡਾ?
ਹਰਦੇਵ ਸਿੰਘ ਦੌਧਰ ਜੀ।
ਦੌਧਰ ਸਾਹਿਬ, ਬੜੀਆਂ ਕੰਟਰੋਵਰਸੀਜ਼ ਹੋ ਰਹੀਆਂ ਨੇ, ਕਹਿ ਰਹੇ ਨੇ ਕਿ ਲੋਕ ਸੰਤ ਸੀਚੇਵਾਲ ਜੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਬੇਵਕੂਫ ਬਣਾ ਰਹੇ ਨੇ, ਜਦ ਕਿ ਪਾਣੀ ਕਾਲਾ ਦਾ ਕਾਲਾ ਹੀ ਹੈ।
ਪਹਿਲਾਂ ਤਾਂ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਇਹ ਤੁਸੀਂ ਹੁਣ ਇੱਧਰ ਨੂੰ ਕੈਮਰਾ ਕਰੋ, ਤੁਹਾਨੂੰ ਬਿਲਕੁਲ ਕਾਲਾ ਦਿਸੂਗਾ।
ਬਿਲਕੁਲ ਜੀ, ਦਿਸ ਰਿਹਾ।
ਇਹ ਕਾਰਨ ਕੀ ਆ ਜੀ, ਜਿਹੜਾ ਭੂਖੜੀ ਆ ਉੱਥੇ ਜਿਹੜਾ ਦਰਿਆ ਦਾ ਤਲਾ ਸੀਗਾ ਨਾ, ਅਸੀਂ ਮਸ਼ੀਨਾਂ ਦੇ ਨਾਲ ਬਿਲਕੁਲ ਥੱਲਿਓਂ ਸਾਫ਼ ਕੀਤਾ ਜੀ ਪਹਿਲਾਂ। ਉਹ ਗੋਹਾ ਚੱਕ ਕੇ ਸਾਰਾ ਬਾਹਰ ਕੱਢਿਆ ਜੀ। ਉੱਥੇ ਬਹੁਤ ਜ਼ਿਆਦਾ ਗੋਹਾ ਸੀਗਾ ਜੀ। ਉਹ ਥੱਲਿਓਂ ਤਲਾ ਸਾਫ਼ ਹੋ ਗਿਆ ਤੇ ਜਦੋਂ ਉੱਥੇ ਪਾਣੀ ਆਇਆ ਜੀ, ਬਿਲਕੁਲ ਸਾਫ਼ ਦਿਸ ਰਿਹਾ ਜੀ। ਇੱਥੇ ਪਾਣੀ ਸੀਗਾ ਜੀ, ਇੱਥੋਂ ਤਲਾ ਹਜੇ ਸਾਫ਼ ਨਹੀਂ ਹੋਇਆਗਾ, ਅਸੀਂ ਸਾਫ਼ ਕਰ ਰਹੇ ਹਾਂ। ਉਹ ਸਾਹਮਣੇ ਸਾਡੀ ਮਸ਼ੀਨ ਚੱਲ ਰਹੀ, ਦੇਖੋ, ਉਹਦੇ ਜਾਲੀ ਵਾਲੀ ਬਾਕਟ ਲਾਈ ਹੋਈ ਆ ਜੀ। ਅਸੀਂ ਉਹਦੇ ਨਾਲ ਲਿਫਾਫਾ, ਬੋਰੀ ਸਾਰਾ ਕੁਝ ਚੱਕ ਰਹੇ ਆ ਜੀ। ਤੇ ਜਦੋਂ ਤਲਾ ਸਾਫ਼ ਹੋ ਗਿਆ, ਬਿਲਕੁਲ ਇੱਥੇ ਵੀ ਸਾਫ਼ ਦਿਸੂਗਾ ਜੀ ਥੋੜ੍ਹੇ ਟਾਈਮ ਤੱਕ ਜੀ।
ਹੁਣ
ਤੁਸੀਂ ਕਹਿਣਾ ਚਾਹੁੰਦੇ ਹੋ ਕਿ ਇਹ ਪਾਣੀ ਜਿਹੜਾ ਬਿਲਕੁਲ ਸਾਫ਼ ਹੋ ਚੁੱਕਾ ਹੈ?
ਹਾਂਜੀ, ਬਿਲਕੁਲ ਪਾਣੀ ਸਾਫ਼ ਹੋ ਚੁੱਕਿਆ। ਜਿਹੜੀ ਆ ਬੂਟੀ ਲਿਫਾਫਾ ਆ ਰਿਹਾ ਸੀ, ਸਾਡੇ ਔਜ਼ਾਰ ਆ ਜੀ, ਦੇਸੀ ਔਜ਼ਾਰ ਬਣਾਏ ਹੋਏ ਆ ਸਾਡੇ। ਇੱਕ ਤਾਂ ਆਹ ਪਿਆ ਜੀ, ਇੱਕ ਉਹ ਟਰੈਕਟਰ ਦੇ ਪਿੱਛੇ ਆ ਜੀ। ਅਸੀਂ ਇਹ ਦਰਿਆ ਦੇ ਦੋਨੀ ਪਾਸੇ ਟਰੈਕਟਰ ਲਾ ਕੇ ਜੀ, ਇੱਧਰ ਵੀ ਟਰੈਕਟਰ ਲਾ ਕੇ ਉਹਦੇ ਨਾਲ ਵਿੱਚੋਂ ਹਿਲਾਉਂਦੇ ਆ ਜੀ ਇਹਨੂੰ। ਇਹ ਫਿਰ ਪਾਣੀ ਨਾਲ ਹਿੱਲ ਕੇ ਲਿਫਾਫਾ ਉੱਪਰ ਆ ਜਾਂਦਾ ਜੀ, ਤਰ ਜਾਂਦਾ ਇਹ। ਇਹਨੂੰ ਕੁਛ ਚੱਕਦੇ ਆ ਜੀ ਅਸੀਂ ਤੇ ਇਹ ਸਾਫ਼ ਕਰਦੇ ਆ ਜੀ। ਜਦੋਂ ਥੱਲਿਓਂ ਇਹਦਾ ਬੈੱਡ ਬਿਲਕੁਲ ਸਾਫ਼ ਹੋ ਗਿਆ ਜੀ ਦਰਿਆ ਦਾ, ਫਿਰ ਇੱਥੇ ਵੀ ਬਿਲਕੁਲ ਪਾਣੀ ਸਾਫ਼ ਦਿਸੂਗਾ ਜੀ।
ਜੀ, ਤੇ ਇਸ ਗੱਲ ਨੂੰ ਹੋਰ ਪੁਖਤਾ ਕਰਨ ਦੇ ਲਈ ਕੀ ਅਸੀਂ ਇਸ ਪਾਣੀ ਦਾ ਸੈਂਪਲ ਲਾਈਵ ਵੀਡੀਓ ਦੇ ਵਿੱਚ ਲੈ ਸਕਦੇ ਹਾਂ ਜੇ ਤੁਹਾਨੂੰ?
ਲਾਈਵ ਲੈ ਸਕਦੇ ਹਾਂ। ਤੁਹਾਨੂੰ ਆ ਛੋਟੇ ਬੋਤਲ ਲਿਆ ਭਰ ਕੇ ਦਿਖਾਉਂਦੇ ਆ ਜੀ ਤੁਹਾਨੂੰ ਪਾਣੀ। ਤੁਸੀਂ ਇੱਥੋਂ ਪਾਣੀ ਅਸੀਂ ਤੁਹਾਨੂੰ ਹੁਣੇ ਹੀ ਭਰ ਕੇ ਦਿਖਾਉਂਦੇ ਆ ਜੀ।
ਸੋ ਅੱਜ ਕਈ ਗਲਤਫਹਿਮੀਆਂ ਜਾਂ ਭ੍ਰਾਂਤੀਆਂ ਦੂਰ ਹੋਣ ਜਾਣਗੀਆਂ, ਕਿਉਂਕਿ ਦਾਅਵਾ ਜਿਹੜਾ ਆ ਉਹ ਇਹ ਕੀਤਾ ਜਾ ਰਿਹਾ ਕਿ ਪਾਣੀ ਸਾਫ਼ ਹੋ ਚੁੱਕਿਆ, ਲੇਕਿਨ ਅਸਲ ਤਸਵੀਰ ਕੁਝ ਹੋਰ ਹੈ। ਹੁਣ ਚਲਦੀ ਵੀਡੀਓ ਦੇ ਵਿੱਚ ਅਸੀਂ ਲਾਈਵ ਇੱਕ ਵਾਰ ਪਾਣੀ ਦਾ ਸੈਂਪਲ ਲਵਾਂਗੇ ਔਰ ਦੇਖਾਂਗੇ ਕਿ ਅਸਲ ਸੱਚਾਈ ਜਿਹੜੀ ਇਸ ਪਾਣੀ ਦੀ ਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੇਵਕ ਵੱਲੋਂ ਜਿਹੜਾ ਆ ਪਾਣੀ ਬੁੱਢੇ ਦਰਿਆ ਦੇ ਵਿੱਚੋਂ ਭਰਿਆ ਜਾ ਰਿਹਾ ਔਰ 1 ਮਿੰਟ ਦੇ ਵਿੱਚ ਜਿਹੜਾ ਆ ਉਹ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋ ਜਾਏਗਾ। ਸੋ ਦਰਸ਼ਕੋ, ਦੇਖ ਸਕਦੇ ਹੋ ਕਿ ਸੰਤ ਸੀਚੇਵਾਲ ਜੀ ਦੀ ਟੀਮ ਵੱਲੋਂ ਕੀਤਾ ਗਿਆ ਦਾਅਵਾ ਕਿ ਪਾਣੀ ਸਾਫ਼ ਹੋ ਚੁੱਕਿਆ, ਕਿਤੇ ਨਾ ਕਿਤੇ ਉਸ ਗੱਲ ਤੇ ਮੋਹਰ ਇਹ ਬੋਤਲ ਲਗਾ ਰਹੀ ਹੈ ਜਿਹੜੀ ਲਾਈਵ ਵੀਡੀਓ ਦੇ ਵਿੱਚ ਭਰੀ ਗਈ ਹੈ ਔਰ ਪਾਣੀ ਜਿਹੜਾ ਕਾਫੀ ਹੱਦ ਤੱਕ ਸਾਫ਼ ਹੈ। ਔਰ ਜਿਸ ਤਰ੍ਹਾਂ ਬਾਬਾ ਜੀ ਦੀ ਟੀਮ ਨੇ ਦੱਸਿਆ ਕਿ ਪਾਣੀ ਕਾਲਾ ਦਿਸਣ ਦਾ ਰੀਜ਼ਨ ਹੈ ਜਿਹੜਾ ਉਹ ਇਹ ਹੈ ਕਿ ਇਹਦੇ ਨੀਚੇ ਜਿਹੜੀ ਸਲੱਜ ਜੰਮੀ ਹੋਈ ਹੈ, ਸਲੱਜ ਜਿਹੜੀ ਕਾਲੀ ਹੈ ਔਰ ਕਿਤੇ ਨਾ ਕਿਤੇ ਪਾਣੀ ਸਾਫ਼ ਹੋਣ ਦੇ ਚੱਲਦਿਆਂ ਉਹ ਕਾਲਾਪਨ ਹੈ ਜਿਹੜਾ ਉਹ ਦਿਖਾਈ ਦੇ ਰਿਹਾ। ਸੋ ਬਾਬਾ ਜੀ, ਇਹ ਤਾਂ ਸਾਬਿਤ ਹੋ ਗਿਆ ਕਿ ਪਾਣੀ ਸਾਫ਼ ਹੈ ਹੁਣ ਇੱਥੇ ਸੰਤ ਸੀਚੇਵਾਲ ਜੀ ਰਾਜ ਸਭਾ ਮੈਂਬਰ ਵੀ ਨੇ, ਕਹਿੰਦੇ ਨੇ ਕਿ ਜਿਹੜੇ ਲੀਡਰ ਸਾਹਿਬਾਨ ਹੁੰਦੇ ਨੇ ਉਹਨਾਂ ਨੂੰ ਇੱਕ ਰਾਜਸੀ ਕਲਚਰ ਹੁੰਦਾ ਹੈ।
ਜੀ।
ਸੋ ਇੱਕ ਖਾਨਾ ਬਦੋਸ਼ ਦੀ ਤਰ੍ਹਾਂ ਟੈਂਟ ਲਾ ਕੇ ਰਹਿ ਰਹੇ ਨੇ, ਇੱਥੇ ਦਿੱਕਤ ਨਹੀਂ ਆਉਂਦੀ ਬਿਜਲੀ ਦੀ, ਪਾਣੀ ਦੀ?
ਦੇਖੋ ਜੀ, ਤੁਸੀਂ ਦੇਖ ਹੀ ਰਹੇ ਆ, ਪਹਿਲਾਂ ਵੀ ਬਾਬਾ ਜੀ ਤਾਂ ਜਦੋਂ ਗਵਰਨਰ ਸਾਹਿਬ ਆਏ ਆ, ਉਦੋਂ ਵੀ ਬਾਬਾ ਜੀ ਤਾਂ ਮੰਜੇ ਤੇ ਬੈਠੇ ਆ ਜੀ। ਤੇ ਉਹ ਵੀ ਨਾਲ ਸਾਡੇ ਕੁਰਸੀ ਤੇ ਬੈਠੇ ਆ ਜੀ। ਤੇ ਬਾਬਾ ਜੀ ਨੂੰ ਤਾਂ ਕੋਈ ਇਹੋ ਜਿਹਾ ਹੈ ਹੀ ਨਹੀਂ ਜੀ, ਬਾਬਾ ਜੀ ਤਾਂ ਥੱਲੇ ਬੈਠ ਕੇ ਪ੍ਰਸ਼ਾਦਾ ਛਕ ਲੈਂਦੇ ਆ ਜੀ। ਉਹ ਸਾਡੇ ਨਾਲ ਹੀ ਇੱਥੇ ਦਰਿਆ ਦੇ ਵਿੱਚ ਆ ਕੇ ਮਸ਼ੀਨ ਚਲਾਉਂਦੇ ਆ ਜੀ, ਟਰੈਕਟਰ ਚਲਾਉਂਦੇ ਆ, ਆਪ ਹੀ ਸਾਰਾ ਬੂਟੇ ਲਵਾਉਂਦੇ ਆ ਜੀ, ਨਾਲ ਆਪ ਸਾਰੀ ਟਰਾਲੀ ਲਦਾਉਂਦੇ ਆ ਜੀ, ਸਾਰਾ ਕੰਮ ਆਪ ਕਰਾਉਂਦੇ ਆ। ਬਾਬਾ ਜੀ ਨੂੰ ਕੋਈ ਨਹੀਂ ਹੈਗਾ ਜੀ ਇਹ। ਆਹ ਦੇਖ ਲਓ, ਤੁਸੀਂ ਦੇਖ ਸਕਦੇ ਆ ਸਾਡਾ ਇੱਥੇ ਕੀ ਰਾਜਸ਼ਾਹੀ ਆ ਜੀ, ਅਸੀਂ ਤਾਂ ਬਿਲਕੁਲ ਸਿੰਪਲ ਬੈਠੇ ਆ ਜੀ ਇੱਥੇ।
ਜੀ, ਤੇ ਲਾਈਟ ਦਾ ਪ੍ਰਬੰਧ ਇੱਥੇ ਕਿੱਦਾਂ ਕੀਤਾ ਗਿਆ ਰਾਤ ਨੂੰ? ਹੁਣ ਮੌਸਮ ਜਿਹੜਾ ਗਰਮੀ ਹੋ ਚੁੱਕੀ ਹੈ।
ਇੱਥੇ ਜੀ ਜਦੋਂ ਅਸੀਂ ਪਹਿਲੇ ਦਿਨ ਇੱਥੇ ਸ਼ੁਰੂ ਕੀਤਾ ਕੰਮ, ਉਦੋਂ ਪਹਿਲਾਂ ਅਸੀਂ ਜੀ ਆਪਣਾ ਬਿਜਲੀ ਦਾ ਮੀਟਰ ਅਪਲਾਈ ਕੀਤਾ ਜੀ। ਉਹਦੇ ਅਸੀਂ ਪੈਸੇ ਜਮ੍ਹਾਂ ਕਰਾਏ ਜੀ। ਜਿੱਦੇ ਉਹਨਾਂ ਨੇ ਸਾਨੂੰ ਓਕੇ ਕਹਿਤੀ ਜੀ, ਉਹਨਾਂ ਨੇ ਫਿਰ ਸਾਡਾ ਮੀਟਰ ਲਾਇਆ ਜੀ। ਮੀਟਰ ਲੱਗਿਆ ਸਾਡਾ ਜੀ, ਅਸੀਂ ਇੱਥੇ ਸਪੈਸ਼ਲ ਆਪਣਾ ਮੀਟਰ ਲਵਾਇਆ ਹੋਇਆ ਜੀ। ਅਸੀਂ ਇੱਕ ਉਹਦਾ 2 ਮਹੀਨੇ ਦਾ ਬਿੱਲ ਵੀ ਭਰ ਚੁੱਕੇ ਹਾਂ ਜੀ, ਤੁਹਾਨੂੰ ਬਿੱਲਾਂ ਦੀਆਂ ਕਾਪੀਆਂ ਦੇ ਦਾਂਗੇ ਜੀ। ਅਸੀਂ ਇੱਥੇ ਜਿਵੇਂ ਸਾਡੇ ਆਹ JCB machine ਆ, ਕੋਈ ਖਰਾਬ ਹੁੰਦੀ ਆ, ਅਸੀਂ ਉਹਨੂੰ ਵੈਲਡਿੰਗ ਕਰਦੇ ਹਾਂ ਜੀ। ਇੱਥੇ ਸਾਡੇ ਔਜ਼ਾਰ ਆ ਜੀ ਦੇਸੀ, ਉਹਨਾਂ ਨੂੰ ਅਸੀਂ ਵੈਲਡਿੰਗ ਕਰਦੇ ਹਾਂ। ਜਿਵੇਂ ਸਾਡੀ ਬੋਟ ਆ, ਕੋਈ ਵੀ ਕਿਤੇ ਕੰਮ ਕਰਨਾ, ਜਾਂ ਅਸੀਂ ਇੱਥੇ ਪ੍ਰਸ਼ਾਦਾ ਪਾਣੀ ਆਪਦਾ ਬਣਾਉਂਦੇ ਹਾਂ, ਚਾਹ ਪਾਣੀ ਬਣਾਉਂਦੇ ਹਾਂ ਜੀ। ਪੱਖਾ, ਬੰਦੇ ਰਾਤ ਨੂੰ ਪੈਂਦੇ ਆ ਜੀ, ਪੱਖਾ ਲੱਗਿਆ ਹੋਇਆ ਜੀ ਇੱਥੇ, ਤੇ ਅਸੀਂ ਬਿਜਲੀ ਵਰਤਦੇ ਹਾਂ ਜੀ ਇੱਥੇ। ਅਸੀਂ ਸਪੈਸ਼ਲ ਦਾ ਮੀਟਰ ਲੱਗਿਆ ਹੋਇਆ ਜੀ।
ਅਸੀਂ।
ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਹਜੇ ਵੀ ਇਹਨੂੰ ਇੱਕ ਸਿਰਫ ਰਾਜਨੀਤਿਕ ਮੁੱਦਾ ਬਣਾ ਕੇ ਬੈਠੇ ਹੋਏ ਨੇ, ਜਿਹੜੇ ਸਿਰਫ ਸਿਆਸੀ ਰੋਟੀਆਂ ਸੇਕਣੀਆਂ ਚਾਹੁੰਦੇ ਨੇ, ਜਾਂ ਫਿਰ ਜਿਹੜੇ ਸੰਤ ਸੀਚੇਵਾਲ ਨੂੰ ਸਿਰਫ ਇਹ ਸਾਬਤ ਕਰਨਾ ਚਾਹੁੰਦੇ ਨੇ ਕਿ ਉਹ ਇੱਕ ਪਬਲਿਸਿਟੀ ਸਟੰਟ ਦੇ ਲਈ ਜਿਹੜਾ ਇਹ ਸਾਰਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਗਿਆ, ਪਰ ਬੁੱਢਾ ਦਰਿਆ ਸਾਫ਼ ਨਹੀਂ, ਉਹਨਾਂ ਲੋਕਾਂ ਵਾਸਤੇ ਕੀ ਸੰਦੇਸ਼ ਹੈ?
ਦੇਖੋ ਜੀ, ਸਾਡਾ ਕਿਸੇ ਨਾਲ ਬਹਿਸਬਾਜ਼ੀ 'ਚ ਪੈਣ ਦਾ ਮਤਲਬ ਨਹੀਂ। ਅਸੀਂ ਬੁੱਢਾ ਦਰਿਆ ਸਾਫ਼ ਕਰਨ ਲੱਗੇ ਹੋਏ ਆ 2 ਫਰਵਰੀ 2024 ਤੋਂ ਲੈ ਕੇ ਜੀ। ਅੱਜ ਦੇਖ ਲਓ ਕਿੰਨੀ ਤਰੀਕ ਹੋ ਗਈ ਆ, ਸਾਲ ਤੋਂ ਉੱਪਰ ਸਮਾਂ ਹੋ ਗਿਆ ਜੀ। 9000 ਬੂਟਾ ਲਾਇਆ ਜੀ ਇੱਥੇ, ਪਰੜੀਆਂ ਸਾਫ਼ ਕੀਤੀਆਂ ਜੀ ਭੂਖੜੀ ਤੱਕ ਜੀ। ਹੁਣ ਵੀ ਅਸੀਂ ਬੁੱਢਾ ਦਰਿਆ ਸਾਫ਼ ਕਰਨਾ ਜੀ। ਸਾਡਾ ਮਤਲਬ ਇਹ ਆ, ਸਾਡਾ ਕਿਸੇ ਨਾਲ ਬਹਿਸ ਬਜਾਈ 'ਚ ਨਹੀਂ। ਅਸੀਂ ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਆਓ, ਆਪਾਂ ਬੁੱਢਾ ਦਰਿਆ ਸਾਫ਼ ਕਰੀਏ ਜੀ।
ਤੇ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਹਜੇ ਤੱਕ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀਗੇ, ਤੁਸੀਂ ਵੀਡੀਓ ਦਿਖਾਈ ਕਿ ਗੰਦਾ ਸਮਾਨ ਜਿਹੜਾ ਆ, ਲਿਫਾਫੇ, ਕਚਰੇ ਦੇ ਬੈਗ ਸੁੱਟੀ ਜਾ ਰਹੇ ਨੇ, ਉਹਨਾਂ ਲੋਕਾਂ ਨੂੰ ਕੋਈ ਅਪੀਲ ਤੁਸੀਂ ਆਪਣੇ?
ਉਹਨਾਂ ਲੋਕਾਂ ਨੂੰ ਅਸੀਂ ਜਾਂਦੇ ਹਾਂ ਜੀ, ਸਾਡੇ ਸੇਵਾਦਾਰ ਜਾਂਦੇ ਇੱਥੇ ਗੇੜਾ ਮਾਰਦੇ ਹਾਂ ਅਸੀਂ ਦਿਨੇ ਵੀ ਰਾਤ ਨੂੰ ਵੀ। ਅਸੀਂ ਜਿਹੜੀਆਂ ਪਾਈਪਾਂ ਲੱਗੀਆਂ ਹੁੰਦੀਆਂ ਡੈਰੀਆਂ ਵਾਲਿਆਂ ਦੀਆਂ, ਉਹ ਵੀ ਚੱਕ ਕੇ ਲਿਆਉਂਦੇ, ਫੜਦੇ ਹਾਂ ਉਹਨਾਂ ਨੂੰ। ਅਸੀਂ ਵੀਡੀਓ ਬਣਾਉਂਦੇ ਹਾਂ ਜੀ ਸਪੈਸ਼ਲ ਪਹਿਲਾਂ। ਅਸੀਂ ਪਹਿਲਾਂ ਬਾਬਾ ਜੀ ਦੀ ਸਾਨੂੰ ਹਦਾਇਤ ਆ, ਪਹਿਲਾਂ ਅਸੀਂ ਆਨਲਾਈਨ ਵੀਡੀਓ ਬਣਾਉਂਦੇ ਹਾਂ ਜੀ ਹਰ ਚੀਜ਼ ਦੀ, ਸਾਡੇ ਕੋਲ ਸਾਰੇ ਰਿਕਾਰਡ ਆ ਜੀ। ਅਸੀਂ ਉਹਨਾਂ ਨੂੰ ਪਹਿਲਾਂ ਕੱਲ੍ਹ ਹੀ ਹੁਣ ਜੀ ਇੱਥੇ ਬੰਦਾ ਸੀਗਾ ਇੱਕ, ਉਹਨੇ ਸਾਡੇ ਸਾਹਮਣੇ ਬੈਗ ਸਿੱਟਿਆ ਜੀ, ਤੇ ਮੈਂ ਉਸੇ ਟਾਈਮ ਗੱਡੀ ਰੋਕ ਕੇ ਜੀ ਅਸੀਂ ਉਹਦੀ ਵੀਡੀਓ ਬਣਾ ਲਈ। ਫਿਰ ਉਹਨੂੰ ਪੁੱਛਿਆ, ਉਹ ਕਹਿੰਦਾ ਮੈਂ ਸਿੱਟਿਆ ਜੀ। ਅਸੀਂ ਆਖਿਆ ਹੁਣੇ ਚੱਕ ਇਹਨੂੰ। ਉਹਨਾਂ ਤੋਂ ਚੁਕਾਇਆ ਬੈਗ ਜੀ, ਉਹਦੇ ਬੈਗ ਤੁਹਾਨੂੰ ਵੀਡੀਓ ਦਿੰਨੇ ਆ ਜੀ। ਦੇਖੋ, ਫਿਰ ਉਹਨੇ ਬੰਦੇ ਨੇ ਆਪ ਚੱਕ ਕੇ ਚੱਕਿਆ ਜੀ ਬੈਗ, ਫਿਰ ਉਹ ਆਪ ਚੱਕ ਕੇ ਲੈ ਗਿਆ। ਫਿਰ ਅਸੀਂ ਉਹਨੂੰ ਸਮਝਾਇਆ ਵੀ ਇਹ ਪਾਣੀ ਦੁਨੀਆ ਪੀਂਦੀ ਆ ਜੀ, 3 ਕਰੋੜ ਲੋਕ ਪੀਂਦੇ ਆ ਜੀ। ਫਿਰ ਉਹਦੇ ਨਾਲ ਜਦੋਂ 2 ਮਿੰਟ ਲਾਏ ਜੀ, ਉਹ ਸਮਝ ਗਿਆ ਜੀ ਇਸ ਗੱਲ ਨੂੰ। ਜਦੋਂ ਜੀ ਅਸੀਂ ਅਗਲੇ ਨਾਲ ਗੱਲ ਕਰਦੇ ਆ, ਬੈਠ ਕੇ ਸਮਝਾਉਂਦੇ ਆ, ਸਮਝ ਜਾਂਦਾ ਬੰਦਾ ਜੀ।
ਜੀ, ਗੁਰਬਾਣੀ ਦੇ ਵਿੱਚ ਵੀ ਪਾਣੀ ਨੂੰ ਪਿਤਾ ਦਾ ਦਰਜਾ ਜਿਹੜਾ ਦਿੱਤਾ ਗਿਆ। ਸੋ ਕਿਤੇ ਨਾ ਕਿਤੇ ਜੇ ਹੁਣ ਸਟੈਟਿਸਟਿਕਸ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਪੀਣ ਵਾਲਾ ਪਾਣੀ ਜਿਹੜਾ ਬਹੁਤ ਥੋੜ੍ਹੇ ਸਮੇਂ ਦੇ ਵਾਸਤੇ ਅਵੇਲੇਬਲ ਹੈ, ਕਿਉਂਕਿ ਗਰਾਊਂਡ ਲੈਵਲ ਜਿਹੜਾ ਆ ਪਾਣੀ ਦਾ ਉਹ ਬਹੁਤ ਜ਼ਿਆਦਾ ਘਟ ਚੁੱਕਿਆ। ਤੇ ਕੀ ਲੱਗਦਾ ਕਿ ਬੁੱਢਾ ਨਾਲਾ ਜਿਹੜਾ ਆ ਉਹ ਆਪਣੇ ਦਰਿਆ ਦੇ ਰੂਪ 'ਚ ਕਦੋਂ ਵਾਪਸ ਆਏਗਾ, ਤਾਂ ਕਿ ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਲੋਕ ਇਹਦਾ ਪਾਣੀ ਪੀ ਸਕਦੇ ਸੀਗੇ, ਉਹ ਪੀਣ ਦੀ ਸਟੇਜ ਤੇ ਪਾਣੀ ਕਦੋਂ ਤੱਕ ਪਹੁੰਚ ਜਾਏਗਾ?
ਦੇਖੋ ਜੀ, ਤੁਸੀਂ ਵੀਡੀਓ ਦੇਖ ਲਓ, ਭੂਖੜੀ ਅਸੀਂ ਸਾਰੇ ਜਾਣੇ ਜਦੋਂ ਜਾਂਦੇ ਹਾਂ ਬਾਬਾ ਜੀ ਦੇ ਨਾਲ, ਅਸੀਂ ਪੀਂਦੇ ਹਾਂ ਜੀ। ਗੁਰੂ ਨਾਨਕ ਦੇਵ ਜੀ ਨੇ ਬਚਨ ਉਚਾਰੇ ਆ ਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਬਾਬਾ ਜੀ ਨੇ ਪਹਿਲਾਂ ਸੁਲਤਾਨਪੁਰ ਲੋਧੀ ਬੇਈ ਦੇਖੋ ਜੀ ਸਾਫ਼ ਕਰਕੇ ਦਿਖਾਈ ਆ। ਤੇ ਹੁਣ ਸਾਡਾ ਮਤਲਬ ਆ ਜੀ ਅਸੀਂ ਦਰਿਆ, ਬੁੱਢਾ ਦਰਿਆ ਜਿਹੜਾ, ਇਹਨੂੰ ਦੁਬਾਰਾ ਸਾਫ਼ ਕਰਕੇ ਜੀ ਉਸੇ ਤਰ੍ਹਾਂ ਵਗਦਾ ਦੇਖਣਾ ਚਾਹੁੰਦੇ ਆ ਜੀ।
ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਲੁਧਿਆਣਾ ਪ੍ਰਾਈਮ ਦੀ ਸਮੁੱਚੀ ਟੀਮ ਵੱਲੋਂ ਅਸੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਔਰ ਜਿਹੜਾ ਕੰਮ ਇਸ ਬੁੱਢੇ ਦਰਿਆ ਦੇ ਨਵੀਨੀਕਰਨ ਦੇ ਲਈ ਜਾਂ ਫਿਰ ਇਹਦੀ ਸਫਾਈ ਵਾਸਤੇ ਕੀਤਾ ਜਾ ਰਿਹਾ, ਉਹਦੀ ਵੀ ਅਸੀਂ ਸ਼ਲਾਘਾ ਕਰਦੇ ਹਾਂ ਔਰ ਆਪਣੇ ਦਰਸ਼ਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਸ ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇੱਕ ਚੰਗਾ ਕੰਮ ਜਿਹੜਾ ਇੱਕ ਟੀਮ ਵੱਲੋਂ ਦਿਨ ਰਾਤ ਮਿਹਨਤ ਕਰਕੇ ਕੀਤਾ ਜਾ ਰਿਹਾ, ਉਹ ਹੋਰਨਾਂ ਲੋਕਾਂ ਤੱਕ ਵੀ ਪਹੁੰਚ ਸਕੇ, ਕਿਉਂਕਿ ਅਜਿਹੇ ਕੰਮ ਜਿਹੜੇ ਉਹਨਾਂ ਲੋਕਾਂ ਨੂੰ ਵੀ ਪ੍ਰੇਰਣਾ ਦਿੰਦੇ ਨੇ ਜਿਹੜੇ ਇਸ ਦਰਿਆ ਦੇ ਵਿੱਚ ਹਜੇ ਵੀ ਕੂੜਾ ਕਰਕਟ ਸੁੱਟਣ ਤੋਂ ਬਾਜ਼ ਨਹੀਂ ਆਉਂਦੇ। ਕਿਤੇ ਨਾ ਕਿਤੇ ਤੁਹਾਡਾ ਸ਼ੇਅਰ ਕਰਨਾ ਉਹਨਾਂ ਲੋਕਾਂ ਦੇ ਲਈ ਇੱਕ ਉਦਾਹਰਣ ਸਾਬਿਤ ਹੋ ਸਕਦਾ ਹੈ, ਉਹਨਾਂ ਦੇ ਲਈ ਇੱਕ ਪ੍ਰੇਰਣਾ ਦਾ ਸਰੋਤ ਬਣ ਸਕਦਾ ਹੈ। ਤੁਸੀਂ ਦੇਖ ਰਹੇ ਸੀ ਲੁਧਿਆਣਾ ਪ੍ਰਾਈਮ। ਧੰਨਵਾਦ।